ਤਾਜ ਮਹਿਲ ਬਾਰੇ ਰੌਚਕ ਤੱਥ। ਭਾਰਤ ਬਾਰੇ ਇੱਕ ਹੋਰ ਤੱਥ ਇਹ ਹੈ ਕਿ ਤਾਜ ਮਹਿਲ ਅਸਲ ਵਿੱਚ ਇੱਕ ਮਕਬਰਾ ਹੈ। ਸੰਨ ਸੋਲਾਂ ਸੌ ਬੱਤੀ ਵਿੱਚ ਬਾਦਸ਼ਾਹ ਸ਼ਾਹਜਹਾਂ ਨੇ ਆਪਣੀ ਮਰਹੂਮ ਪਤਨੀ ਮੁਮਤਾਜ਼ ਮਹਿਲ ਦੇ ਸਨਮਾਨ ਵਿੱਚ ਤਾਜ ਮਹਿਲ ਬਣਾਉਣ ਦਾ ਹੁਕਮ ਦਿੱਤਾ ਸੀ। ਤਾਜ ਮਹਿਲ ਵਿਸ਼ਵ ਦੇ ਸੱਤ ਅਜੂਬਿਆਂ ਵਿੱਚੋਂ ਇੱਕ ਹੈ ਅਤੇ ਇਹ ਪਿਆਰ ਅਤੇ ਆਰਕੀਟੈਕਚਰਲ ਚਮਕ ਦਾ ਇੱਕ ਸ਼ਾਨਦਾਰ ਪ੍ਰਤੀਕ ਹੈ। ਤਾਜ ਮਹਿਲ ਦਾ ਨਿਰਮਾਣ ਸੋਲਾਂ ਸੌ ਬੱਤੀ ਵਿੱਚ ਸ਼ੁਰੂ ਹੋਇਆ ਅਤੇ ਸੋਲਾਂ ਸੌ ਤਰਵੰਜਾ ਵਿੱਚ ਪੂਰਾ ਹੋਇਆ। ਇਸ ਸਮਾਰਕ ਦੀ ਉਸਾਰੀ ਨੂੰ ਪੂਰਾ ਕਰਨ ਵਿੱਚ ਕੁੱਲ ਬਾਈ ਸਾਲ ਲੱਗੇ। ਤਾਜ ਮਹਿਲ ਦਾ ਆਰਕੀਟੈਕਚਰ ਭਾਰਤੀ, ਫਾਰਸੀ ਅਤੇ ਇਸਲਾਮੀ ਸ਼ੈਲੀਆਂ ਦਾ ਸੁਮੇਲ ਹੈ। ਤਾਜ ਮਹਿਲ ਦੇ ਆਰਕੀਟੈਕਟ ਦਾ ਨਾਮ ਉਸਤਾਦ ਅਹਿਮਦ ਲਾਹੌਰੀ ਮੰਨਿਆ ਜਾਂਦਾ ਹੈ। ਤਾਜ ਮਹਿਲ ਸ਼ਾਹਜਹਾਂ ਦੀ ਫਿਰਦੌਸ ਵਿੱਚ ਮੁਮਤਾਜ਼ ਦੇ ਘਰ ਦਾ ਦ੍ਰਿਸ਼ਟੀਕੋਣ ਸੀ। ਤਾਜ ਮਹਿਲ ਦੀ ਉਸਾਰੀ ਨੂੰ ਪੂਰਾ ਕਰਨ ਲਈ ਲਗਭਗ ਵੀਹ ਹਜ਼ਾਰ ਕਾਰੀਗਰਾਂ ਅਤੇ ਮਜ਼ਦੂਰਾਂ ਨੇ ਬਾਈ ਸਾਲਾਂ ਤੱਕ ਦਿਨ ਰਾਤ ਕੰਮ ਕੀਤਾ। ਤਾਜ ਮਹਿਲ ਦੇ ਨਿਰਮਾਣ ਦੀ ਅਨੁਮਾਨਿਤ ਲਾਗਤ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਸੀ। ਬੱਤੀ ਮਿਲੀਅਨ। ਤਾਜ ਮਹਿਲ ਦਾ ਨਿਰਮਾਣ ਰਾਜਸਥਾਨ, ਤਿੱਬਤ, ਅਫਗਾਨਿਸਤਾਨ ਅਤੇ ਚੀਨ ਤੋਂ ਪ੍ਰਾਪਤ ਵਧੀਆ ਗੁਣਵੱਤਾ ਵਾਲੇ ਸੰਗਮਰਮਰ ਦੀ ਵਰਤੋਂ ਕਰਕੇ ਕੀਤਾ ਗਿਆ ਸੀ। ਤਾਜ ਮਹਿਲ ਦਿਨ ਦੇ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਰੰਗਾਂ ਵਿੱਚ ਦਿਖਾਈ ਦਿੰਦਾ ਹੈ, ਜਿਸ ਨਾਲ ਇਹ ਵਿਸ਼ਵਾਸ ਪੈਦਾ ਹੁੰਦਾ ਹੈ ਕਿ ਇਹ ਬਦਲਦੇ ਰੰਗ ਔਰਤ ਦੇ ਬਦਲਦੇ ਮੂਡ ਨੂੰ ਦਰਸਾਉਂਦੇ ਹਨ। ਤਾਜ ਮਹਿਲ ਨੂੰ ਵਿਸ਼ਵ ਦੇ ਅਜੂਬਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ ਅਤੇ ਯੂਨੈਸਕੋ ਦੀ ਵਿਸ਼ਵ ਵਿਰਾਸਤ ਸਾਈਟ ਹੈ। ਇੱਕ ਪ੍ਰਸਿੱਧ ਮਿੱਥ ਸੀ ਕਿ ਸ਼ਾਹਜਹਾਂ ਨੇ ਯਮੁਨਾ ਨਦੀ ਦੇ ਪਾਰ ਇੱਕ ਕਾਲਾ ਤਾਜ ਮਹਿਲ ਬਣਾਉਣ ਦੀ ਯੋਜਨਾ ਬਣਾਈ ਸੀ, ਪਰ ਇਸ ਦਾਅਵੇ ਦਾ ਸਮਰਥਨ ਕਰਨ ਵਾਲਾ ਕੋਈ ਇਤਿਹਾਸਕ ਸਬੂਤ ਨਹੀਂ ਹੈ। ਇੱਕ ਹੋਰ ਪ੍ਰਸਿੱਧ ਮਿੱਥ ਸੁਝਾਅ ਦਿੰਦੀ ਹੈ ਕਿ ਸ਼ਾਹਜਹਾਂ ਨੇ ਤਾਜ ਮਹਿਲ ਦੇ ਮੁਕੰਮਲ ਹੋਣ ਤੋਂ ਬਾਅਦ ਸਾਰੇ ਮਜ਼ਦੂਰਾਂ ਦੇ ਹੱਥ ਵੱਢ ਦਿੱਤੇ ਸਨ, ਪਰ ਇਸ ਦਾਅਵੇ ਨੂੰ ਇਤਿਹਾਸਕਾਰਾਂ ਨੇ ਖਾਰਜ ਕਰ ਦਿੱਤਾ ਹੈ। ਤਾਜ ਮਹਿਲ ਦੇ ਅਹਾਤੇ ਵਿੱਚ ਇੱਕ ਮਸਜਿਦ ਹੈ ਅਤੇ ਇਹ ਸ਼ੁੱਕਰਵਾਰ ਨੂੰ ਬੰਦ ਹੁੰਦੀ ਹੈ। ਸ਼ੁੱਕਰਵਾਰ ਨੂੰ ਤਾਜ ਮਹਿਲ ਦੇ ਅੰਦਰ ਸਿਰਫ ਰਵਾਇਤੀ ਪ੍ਰਾਰਥਨਾਵਾਂ ਲਈ ਜਾਣ ਵਾਲਿਆਂ ਨੂੰ ਹੀ ਇਜਾਜ਼ਤ ਹੈ। ਸ਼ਾਹਜਹਾਂ ਇੱਕ ਕਿਸ਼ਤੀ ਤੇ ਤਾਜ ਮਹਿਲ ਤੱਕ ਪਹੁੰਚਦਾ ਸੀ, ਜੋ ਤਾਜ ਮਹਿਲ ਦੇ ਪਿੱਛੇ ਵਗਦੀ ਯਮੁਨਾ ਨਦੀ ਦੇ ਹੇਠਾਂ ਵਹਿ ਜਾਂਦੀ ਸੀ। ਉੱਨੀਵੀਂ ਸਦੀ ਦੇ ਅਖੀਰ ਵਿੱਚ ਤਾਜ ਮਹਿਲ ਨੂੰ ਬ੍ਰਿਟਿਸ਼ ਸੈਨਿਕਾਂ ਦੁਆਰਾ ਵਿਗਾੜ ਦਿੱਤਾ ਗਿਆ ਸੀ, ਜਿਨ੍ਹਾਂ ਨੇ ਇਸ ਦੀਆਂ ਕੰਧਾਂ ਤੋਂ ਕੀਮਤੀ ਪੱਥਰ ਕੱਢੇ ਸਨ। ਹਾਲਾਂਕਿ ਬ੍ਰਿਟਿਸ਼ ਵਾਇਸਰਾਏ ਲਾਰਡ ਕਰਜ਼ਨ ਦੁਆਰਾ ਬਹਾਲੀ ਦਾ ਆਦੇਸ਼ ਦਿੱਤਾ ਗਿਆ ਸੀ, ਜਿਸ ਨੇ ਤਾਜ ਮਹਿਲ ਦੇ ਅੰਦਰੂਨੀ ਚੈਂਬਰਾਂ ਵਿੱਚ ਲਟਕਦਾ ਇੱਕ ਵੱਡਾ ਦੀਵਾ ਵੀ ਤੋਹਫੇ ਵਜੋਂ ਦਿੱਤਾ ਸੀ। ਦੋ ਹਜ਼ਾਰ ਵਿੱਚ ਇੱਕ ਭਾਰਤੀ ਲੇਖਕ ਪੀ ਐਨ ਓਕ ਨੇ ਦਾਅਵਾ ਕੀਤਾ ਕਿ ਤਾਜ ਮਹਿਲ ਅਸਲ ਵਿੱਚ ਇੱਕ ਸ਼ਿਵ ਮੰਦਰ ਸੀ ਅਤੇ ਸਬੂਤ ਲਈ ਜਗ੍ਹਾ ਦੀ ਖੁਦਾਈ ਕਰਨ ਲਈ ਭਾਰਤ ਦੀ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ।
ਹਾਲਾਂਕਿ ਉਸ ਦੀ ਪਟੀਸ਼ਨ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤੀ ਸੀ। ਦੋ ਹਜ਼ਾਰ ਇੱਕ ਵਿੱਚ ਯੂਨੈਸਕੋ ਨੇ ਤਾਜ ਮਹਿਲ ਵਿੱਚ ਵੀਹ ਲੱਖ ਤੋਂ ਵੱਧ ਸੈਲਾਨੀਆਂ ਦਾ ਦਸਤਾਵੇਜ਼ੀਕਰਨ ਕੀਤਾ। ਭਾਰਤ ਦੇ ਨੋਬਲ ਪੁਰਸਕਾਰ ਜੇਤੂ ਰਬਿੰਦਰਨਾਥ ਟੈਗੋਰ ਨੇ ਤਾਜ ਮਹਿਲ ਨੂੰ ਸਮੇਂ ਦੀ ਗੱਲ ਤੇ ਇੱਕ ਹੰਝੂ ਕਿਹਾ। ਮੁਮਤਾਜ਼ ਦੀ ਕਬਰ ਤੇ ਕੈਲੀਗ੍ਰਾਫੀ ਦੀ ਪਛਾਣ ਅਤੇ ਉਸ ਦੀ ਪ੍ਰਸ਼ੰਸਾ ਕਰਦਾ ਹੈ। ਤਾਜ ਮਹਿਲ ਦੀਆਂ ਚਾਰ ਮੀਨਾਰਾਂ ਦਾ ਨਿਰਮਾਣ ਪਲਿੰਥ ਤੋਂ ਥੋੜ੍ਹਾ ਬਾਹਰ ਕੀਤਾ ਗਿਆ ਹੈ ਤਾਂ ਜੋ ਡਿੱਗਣ ਦੀ ਸਥਿਤੀ ਵਿੱਚ ਉਹ ਮੁੱਖ ਢਾਂਚੇ ਤੋਂ ਦੂਰ ਡਿੱਗ ਜਾਣ। ਉਸ ਦੀ ਮੌਤ ਤੋਂ ਬਾਅਦ ਸ਼ਾਹਜਹਾਂ ਨੂੰ ਉਸ ਦੀ ਪਤਨੀ ਮੁਮਤਾਜ਼ ਦੀ ਕਬਰ ਦੇ ਕੋਲ ਤਾਜ ਮਹਿਲ ਵਿੱਚ ਦਫਨਾਇਆ ਗਿਆ ਸੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।